ਜਾ ਉੱਥੇ ਹਸਪੀਟਲ ਜਾ ਕੇ ਪਾਪ ਕਰਉਂਦਾ ਫਿਰ ਮਹਾਰਾਜ ਅਸੀਂ ਖਤੇ ਬਹੁਤ ਕਮਾਮ ਦੇ ਮਹਾਰਾਜ ਕਿਰਪਾ ਕਰੀ ਸਾਨੂੰ ਬਖਸ਼ਦਾ ਦੱਸਿਆ ਉਦੋਂ ਨਹੀਂ ਜਦੋਂ ਇਹ ਜ਼ੁਲਮ ਕਰਨ ਦਾ ਕਸੂਰ ਤੋਂ ਮਨ ਚ ਇੱਕ ਵਾਰ ਨਹੀਂ ਆਇਆ ਵੀ ਇਸ ਧੀਰ ਨੂੰ ਦੁਨੀਆ ਤੇ ਆ ਲੈਣ ਦੀ ਕੋਈ ਗੱਲ ਨਹੀਂ ਕਿੰਨਾ ਅਪਰਾਧ ਹੋ ਰਿਹਾ ਕਦੀ ਸੋਚ ਕੇ ਵੇਖਿਆ ਕਿ ਨੂੰ ਕਿਸ ਕੋਲ ਹੁੰਦਾ ਹੈ ਸਾਡੇ ਕੋਲੋਂ ਤਾਂ ਸਿੱਖਿਆ ਲੈਣੀ ਸੀ ਦੂਸਰਿਆਂ ਨੇ ਅਸੀਂ ਆਪ ਹੀ ਇਹ ਕੰਮ ਕਰ ਲੱਗ ਪਏ ਫਿਰ ਐਸੇ ਐਸੇ ਬੰਦੇ ਗੱਲਾਂ ਵੀ ਬੜੀਆਂ ਕਰਨਗੇ ਲੋਕਾਂ 'ਚ ਫਲੋ ਕੇ ਨਹੀਂ ਜੀ ਆਪਾਂ ਨਹੀਂ ਇਹ ਕੰਮ ਕਰਦੇ ਉਹ ਤਾਂ ਕੀੜਿਆਂ ਤੋਂ ਡਰੋਂਦਾ ਉਹਦਾ ਕਰਮਾਂ ਤੋਂ ਡਰਾਂਗਾ ਇੱਕ ਵਾਰਾ ਖਿਆਲ ਰੱਖਣਾ ਗੁਰੂ ਦੀ ਅਜੂਰੀ ਤੇ ਗੱਲ ਕਹਿ ਰਿਹਾ ਜਿਹੜੇ ਕਹਿੰਦੇ ਨੇ ਜੀਵ ਮਰਨਾ ਪਾਪ ਐ ਫਿਰ ਤੇ ਕਿਸਾਨ ਦੁਨੀਆ ਤੇ ਕਦੀ ਵਾਹੀ ਕਰੀ ਨਹੀਂ ਸਕਦਾ ਪਾਪ ਇਹ ਮਾੜਾ ਸੋਚਣਾ ਤੁਹਾਡੀ ਕਾਲ ਨੂੰ ਹੁਣੇ ਆਜ ਸਮਾਂ ਆ ਰਿਹਾ ਜੇ ਆਪਾਂ ਨੂੰ ਪਤਾ ਲੱਗ ਜਾਏ ਸਾਡੇ ਚਾਰ ਕਿੱल्ल्या ਨੂੰ ਤੇਲਾ ਪੈ ਗਿਆ ਕੀ ਕਰੋਗੇ ਗੁਰੂ ਕੇ ਸਿੱਖੋਂ ਇਮਾਨਦਾਰ ਨੂੰ ਦੱਸੋ ਜਾ ਜਾਣ ਦੋਂ ਕਿੱਲਿਆਂ ਦੇ ਰਛਣਾਣ ਜਾ ਕਰ ਮਹਾਰਾਜ ਚੜ ਜੇ ਦਹੀਂ ਤੇਲਾ ਮੈਨੂੰ ਪਾਪ ਨਹੀਂ ਕਰ ਤੈਨੂੰ ਸਮਝ ਆਉਂਦੀ ਤੁਹਾਡੀ ਇਸ ਭਾਸ਼ਾ ਦੀ ਕਿ ਆਜੂਗੀ ਖਾਜ ਨੂੰ ਜਿਹੜੇ 22 ਕੁਇੰਟਰ ਨਹੀਂ ਕਿੰਨੇ ਕੁ ਨੂੰ ਜੀ ਆਪਾਂ ਨਾਸ ਬ੍ਰੇਕ ਕਰੀਏ ਜੀ ਬਲਾ 12 ਨੂੰ ਨਿਕਲ ਨਹੀਂ ਛੜ ਛੁੜ ਜਾਣੀ ਥੱਲੇ ਫਿਰ ਠੇਕਾ ਵੀ ਨਾ ਪੂਰਾ ਹੋਣਾ ਫਿਰ ਉਹਦਾ ਕਹਿੰਦੇ ਵੇਖੋ ਜੀ ਆਪਾਂ ਨੇ ਕਈ ਕਈ ਇਦਾਂ ਦੇ ਬੰਦੇ ਮਿਲਦੇ ਕਹਿੰਦੇ ਵੇਖੋ ਜੀ ਆਪਾਂ ਨੇ ਅਜੇ ਤੱਕ ਮੈਂ ਕੀੜਾ ਮਾਰਿਆ ਮੈਂ ਕਹਿੰਦਾ ਅੱਛਾ ਜਦੋਂ ਮੱਛਰ ਲੜਦਾ ਕਰੀ ਮੈਂ ਪਾਗਲ ਲੈ ਲੈਣਾ ਮੈਂ ਵੀ ਠੀਕ ਆ। ਅਗਰ ਮਛਲ ਲਗਾ ਮੈਂ ਪਾਗਲਾ ਲਾ ਤੇ ਮੈਂ ਖਾ ਜੇ ਤੇਰੇ ਖੇਤਾਂ ਚੂਹਾ ਪਾ ਜੇ ਫੇਰ ਉੱਥੇ ਤੇ ਪਾਗਲਾ ਸੁਤਰ ਨਹੀਂ ਹੋਣਾ। ਜਵਾਬ ਕੋਈ ਨਹੀਂ ਸਾਡੇ ਕੋਲੇ ਨਾ ਗੱਲਾਂ ਦਾ। ਆ ਜਿਹੜੀ ਚੂਹਾ ਨਹੀਂ ਮਾਰਨਾ, ਮੱਖੀ ਨਹੀਂ ਮਾਰਨੀ, ਮਛ ਇਹ ਸਾਡਾ ਨਹੀਂ ਸਿੱਖਿਆ। ਮੈਂ ਗੁਰੂ ਦੀ ਗੱਲ ਚ ਗੋਚ ਗਹਿ ਰਿਹਾ। ਸਾਡਾ ਨਹੀਂ ਸਿੱਖੀ ਪਖੰਡੀਆਂ ਦੀ ਸਿੱਖਿਆ। ਮੇਰੇ ਗੁਰੂ ਦੀ ਸਿੱਖਿਆ ਇੰਨੀ ਹੈਗੀ। ਗੁਰੂ ਨੇ ਗੱਲ ਕਹਿ ਦਿੱਤੀ ਹੈ। ਮਾਸ ਮਾਸ ਕਰ ਮੂਰਖ ਝਗੜੇ। ਗਿਆਨ ਤੇ ਹਰ ਨਹੀਂ ਜਾਣੇ ਕੌਣ ਮਾਸ ਕੌਣ ਸਾਧ ਤਹਾਵੇ ਕਿਸਮੇ ਪਾਪ ਸੁਮਾਨ ਹੈ ਸੋਚਣਾ ਤੇ ਮਾਰਾ ਹੈ ਪਾਪ ਮਾਰੀ ਸੋਚ ਆਪਣੇ ਜੀਵਨ ਚ ਉਹ ਲੈ ਕੇ ਆ ਰਿਹਾ ਆਪਣੇ ਜੀਵਨ ਦੇ ਵਿੱਚ ਬੰਦਾ ਗੁਰੂ ਸਾਹਿਬ ਨੇ ਕਲੀਅਰ ਗੱਲ ਕਰ ਦਿੱਤੀ ਟਲਕਾ ਕੇ ਗੱਲ ਆਖੀ ਉਹ ਬੰਦਿਆ ਸੋਚ ਕੇ ਵੇਖ ਜੀਤੇ ਦਾਣਿਆਂ ਕਿ ਜੀਆਂ ਬਾਜ਼ ਨਾ ਕੋਏ ਸਾਡੀ ਸੁਰਤ ਵਿੱਚ ਜਿਹੜਾ ਰੋਜ਼ ਸੰਕਲਪ ਵਕਲ ਪਾ ਰਹੇ ਨੇ ਮਾੜਾ ਸੋਚਣਾ ਆ ਰਿਹਾ ਇਹ ਚੋਂ ਬਾਹਰ ਨਿਕਲੋ ਮਾੜੀ ਸੋਚ ਮਾਂ ਬਾਰੇ ਮਾੜਾ ਸੋਚਣਾ ਮੇਰੀ ਸੰਗਤ ਪੋਚ ਸੋਚ ਦੇ ਨਰਾਤੀ ਮੇਰਾ ਕਰਮ ਕੁਟੋਲਤਾ ਜਨਮ ਕੋ ਭਾਂਤੀ RAM ਗੁਸਈਆ ਜੀ ਕੇ ਜੀਵਨਾ ਮੋਇਨਾ ਬਿਸਾਰੋ ਮੈਂ ਜਾਣ ਤੇਰਾ ਬਣ ਦੇ ਮੁਤਾਬਕ ਤਾਂ ਸਾਗ ਵੀ ਮਾਸ ਹੈ ਕਣ ਮਾਸ ਕਣ ਸਾਗ ਕਹਾਵੇ ਕਿਸਮੇ ਪਾਪ ਸਮਾਨ ਹੈ ਕਿਉਂ ਗੁਰੂ ਕਿਸੇ ਕੋ ਸਾਗ ਬਣਦਾ ਆਪਣੇ ਕਰਨ ਕਿ ਨਹੀਂ ਬਣਦਾ ਬਾਣੀ ਦੇ ਮੈਂ ਬਾਣੀ ਮੁਤਾਬਕ ਕਹਿ ਰਿਹਾ ਬਾਣੀ ਮੁਤਾਬਕ ਕੌਣ ਮਾਸ ਕੌਣ ਸਾਗ ਕਹਾਵੇ ਗਾਜਰ ਵੀ ਸਾਗ ਗਾਜਰ ਵੀ ਮਾਸ ਹੈ ਗੋਭੀ ਵੀ ਮੱਕੀ ਵੀ ਜੋ ਆਪਾਂ ਖਾਂਦੇ ਸਭ ਬਾਣੀ ਦੇ ਕਿ ਦੋਵੇਂ ਬਰਾਬਰ ਕੌਣ ਮਾਸ ਕੌਣ ਸਾਗ ਕਹਾਵੇ ਕਿਸਮੇ ਪਾਪ ਸਮਾਨ ਹੈ ਸੋ ਗੁਰੂ ਨੇ ਕਲੀਅਰ ਗੱਲ ਕਰ ਦਿੱਤੀ ਸਾਡੀ ਕੌਮ 'ਚ ਨਵੇਂ ਤੋਂ ਨਵਾਂ ਮੁੱਦਾ ਨਵੇਂ ਤੋਂ ਨਵਾਂ ਮੁੱਦਾ ਲੜਾਈ ਵਾਲਾ ਮੁੱਦਾ ਪ੍ਰਚਾਰਕਾਂ ਦਾ ਮਕਸਦ ਇਹ ਨਹੀਂ ਦਾ ਤੁਹਾਨੂੰ ਕੀ ਕਹਿਣਾ ਤੇ ਕੀ ਨਹੀਂ ਕਹਿਣਾ ਬਾਣੀ ਵਿਆਹ ਕਿਉਂ ਰਹੀ ਬਾਣੀ ਮਤਲਬ ਗੱਲ ਦੱਸ ਰਿਹਾ ਸਾਡੀ ਕੌਮ 'ਚ ਨਵੇਂ ਤੋਂ ਨਵੇਂ ਮੁੱਦੇ ਸਾਡੀ ਸਮਾਜ ਵਿਚਾਰੇ ਨਵੇਂ ਤੋਂ ਨਵੇਂ ਮੁੱਦੇ ਹੁਣ ਦੁੱਧ ਸਾਰੇ ਪੀਂਦੇ ਆਂ ਜਗ ਮੇਂ ਬਖਤ ਦੁੱਧਾ ਧਾਰੀ ਗੁਪਤੀ ਖਾਂ ਵਟਕਾ ਸਾਰੀ ਦੁੱਧ ਦੁੱਧ ਕੀ ਹੈ ਭਲਾ ਕਿਹੜੇ ਗ੍ਰੰਥ ਵਿੱਚ ਲਿਖਿਆ ਹੈ ਜਿਹੜਾ ਦੁੱਧ ਹੈ ਕਿਸੇ ਮੱਝ ਦਾਣਾ ਸਾਡੇ ਵਾਸਤੇ ਉਹਦੇ ਆਪਣੇ ਬੱਚੇ ਜੀ ਪੈਦਾ ਕਰਦੀ ਜੇ ਤੇ ਕੱਟੀ ਕੱਟਾ ਕੱਟੀ ਹੋ ਜਾ ਤੇ ਫੇਰ ਤੇ ਮੜਾ ਚੰਗਾਲ ਦਿੰਦੇ ਉਹਨੂੰ ਮੱਝਾ ਕਰਕੇ ਲੈਨੇ ਮੱਝ ਬੜਨਾ ਤੇ ਕਟਾ ਹੋਵੇ ਨਾ ਫੇਰ ਦੋ ਦਿਨ ਚੰਗੋਦੇ ਮੁੜ ਕੇ ਨਾ ਚੱਲਣ ਉੱਥੇ ਉਹ ਕੱਟੀ ਬੁਰਕਦੀ ਫਿਰਦੀ ਵੇੜੇ ਚ ਗੱਠੀਆਂ ਦੋ ਮੱਝਾਂ ਸੋਈਆਂ ਕਟਾ ਵਿਚਾਲਾ ਲਾਲਸਟੀ ਜੰਦਾ ਬੈਠਾ ਕੱਟੀ ਉਹਨੂੰ ਆਂਦੀ ਤੂੰ ਵੀ ਉੱਟ ਕਹਿੰਦਾ ਨਾ ਪੈਣੀ ਕਿੱਥੇ ਇਹ ਤੇਰੀ ਜਿਹਾ ਕਰਦੇ ਆ ਇੱਥੇ ਕੱਟਾ ਵੀ ਬਣ ਜਾਂਦਾ ਨਾ ਵੀ ਇੱਥੇ ਮੁੰਡਾ ਜੰਮੇ ਤੇ ਲੋੜੀਆਂ ਮੰਨਦੇ ਆ ਮੈਂ ਜੰਮਿਆਂ ਦਾ ਮੈਨੂੰ ਮਾਰਨ ਨੂੰ ਫਿਰਦੇ ਦੁੱਧ ਮੇਰਾ ਮੇਰੀ ਮੇਰੇ ਸਾਹਮਣੇ ਮੇਰੀ ਹਿੱਕ ਤੇ ਸੱਪ ਲੈਣਾ ਮੇਰੇ ਸਾਹਮਣੇ ਬਾੜ ਦੀ ਦੁੱਧੀ ਚੋ ਕੇ ਲੈ ਜਾਂਦੇ ਆ ਤੈਨੂੰ ਸ਼ਰਮ ਨਹੀਂ ਆਉਂਦੀ ਮੇਰਾ ਦੁੱਧ ਨਾਲ ਦੁੱਧ ਉੱਥੇ ਸ਼ਰਮ ਨਹੀਂ ਹੁੰਦੀ ਇੱਕ ਵਾਰ ਉਹ ਤਾਂ ਗੱਲ ਅਗਿਆਂ ਨਹੀਂ ਕਿ ਆਪਾਂ ਦੇ ਪ੍ਰਾਇਆ ਕੱਲੀ ਖਾਦੇ ਕੱਟੇ ਨਾਲ ਖਾ ਗਿਆ ਦੋ ਦੁੱਧ ਦੁੱਧ ਪੀ ਗਿਆ ਹੋਰ ਪ੍ਰਾਇਆ ਕਿੱਦਾਂ ਖਾਣਾ ਬਈ ਨਾ ਕਿਹੜੇ ਗ੍ਰੰਥ ਵਿੱਚ ਲਿਖਿਆ ਵੀ ਉਹ ਕਿਤੇ ਦਾ ਤੇਰੇ ਵਾਸਤੇ ਸੀ ਕੋਈ ਗ੍ਰੰਥ ਵਿੱਚ ਵਿਖਾਓ ਮੈਨੂੰ ਲਿਖਿਆ ਸਿਰਫ ਆਪਣਾ ਟਿੱਡ ਪਾ ਗੀ ਬਈ ਫਿਰ ਬਗਲ ਬਸਦੇ ਨੇ ਜਿਹੜੇ ਲੋਕ ਇਦਾਂ ਦੀਆਂ ਵਿਚਾਰ ਰੱਖਦੇ ਉਹਨਾਂ ਨੂੰ ਕਦੀ ਪੁੱਛਿਆ ਕਰੋ ਇੱਕ ਵਾਰ ਗੁਰੂ ਸਾਹਿਬ ਨੇ ਕਲੀਅਰ ਗੱਲ ਕਹੀ ਆਂ ਕੱਟੀ ਨੂੰ ਕਿਉਂ ਛੱਡਦੇ ਆਂ ਇਹ ਤੁਹਾਨੂੰ ਕੌਣ ਦੱਸ ਗਿਆ ਕੋਈ ਵੀ ਪਤਾ ਇਹਨੇ ਮੱਝ ਬਣਨੀ ਤੇ ਕਿਤੇ ਨਾ ਰਾਂ ਛੱਡਿਆ ਵੀ ਇਹਨੇ ਕਰਨਾ ਮੁੜ ਕੇ ਵੇਚਣੇ ਪੈਣਾ ਬਾਅਦ ਵਿੱਚ ਇਸ ਕਰਕੇ ਇਹਨੂੰ ਪਹਿਲਾਂ ਹੀ ਬੇਕੱਟ ਕੋਲ ਆਉਂਦੇ ਬਾਲ ਗੁਰ ਮਰ ਗਿਆ ਕੱਟਾ ਸੁੱਕਣਾ ਮਰ ਗਿਆ ਨਹੀਂ ਮਾਰਿਆ ਪਾਪੀਓ ਤੁਸੀਂ ਮਰ ਗਿਆ ਤਾਂ ਗਿਆ ਪੇ ਮਰ ਗਿਆ ਉਹਨੂੰ ਕੋਈ ਬਿਮਾਰੀ ਛਿੰਮੜੀ ਸੀ ਕਿਤੇ ਸਵੈਲ ਫਲੂ ਤੇ ਹੋਇਆ ਨਹੀਂ ਉਹਨੂੰ ਕੋਈ ਉਹ ਤੁਹਾਡਾ ਚੰਦ ਚੜਿਆ ਤੂੰ ਮਾਰਿਆ ਉਹਨੂੰ ਕੱਟੀ ਕਿਉਂ ਨਹੀਂ ਮਰਦੀ ਕਈ ਕਹਿੰਦੇ ਸਾਡੇ ਘਰ ਤਾਂ ਨਾ ਪਹਿਲੇ ਕੱਟੇ ਹੀ ਰਹਿੰਦੀਆਂ ਕੱਟੇ ਹੀ ਮਰ ਜਾਂਦੇ ਆ ਕੱਟੇ ਨਹੀਂ ਮਰ ਜਾਂਦੇ ਕੱਟੇ ਮਾਰਦੇ ਆਂ ਬਾਂ ਉਹ ਧਗੜਾ ਭਾਨੀ ਪਾਪ ਕਰਦੇ ਇਸ ਕਰਕੇ خیر ਹਿੰਸਾ ਤੋਂ ਮਾਰਤੇ ਨਹੀਂ ਛੂਟੀ ਜੀ ਦਇਆ ਨਹੀਂ ਪਾੜੀ ਜੀ ਦਇਆ ਕਿ ਤੇਰੇ ਕੋਲ ਰੋਟੀ ਆਪਣੇ ਭਰਾ ਬਾਰੇ ਵੀ ਸੋਚ ਆਪਣੇ ਭਰਾ ਦੇ ਬੱਚੇ ਬਾਰੇ ਸੋਚ ਆਪਣੇ ਪਿੰਡ ਵਿੱਚ ਕਿਸੇ ਹੋਰ ਬਾਰੇ ਸੋਚ ਜੇ ਤੂੰ ਤੇਰੇ ਕੋਲ ਹੈ ਪੈਸਾ ਕਿਸੇ ਹੋਰ ਦੀ ਹਲਪ ਕਰ ਦੂਜੇ ਬਾਰੇ ਵੀ ਸੋਚ ਪਰਪਕਾਰ ਜੀ ਦਇਆ ਜੀ ਦਇਆ ਜਦੋਂ ਆਪਾਂ ਤੁਸੀਂ ਵਿੱਚ ਪੁੱਛਦੇ ਆ ਨਾ ਜੀ ਵੈਸੇ ਕਹਿੰਦੇ ਇਹਨੂੰ ਜਦੋਂ ਤੁਹਾਨੂੰ ਬਾਕੀ ਜੀ ਆ ਜਾਂਦਾ ਕੀ ਹਾਲ ਤੁਹਾਡਾ ਜਵਾਬ ਕੀ ਹੁੰਦਾ ਭਰਾ ਜੀ ਆ ਜਾਂਦਾ ਉਹਦਾ ਜਵਾਬ ਕੀ ਹੁੰਦਾ ਪਤਾ ਸਾਰਾ ਸਾਰਾ ਜੀਆ ਜੰਦ ਠੀਕ ਆ ਉਹਦਾ ਹੁੰਦਾ ਭੈਣ ਵੀ ਠੀਕ ਆ ਮਾਂ ਵੀ ਠੀਕ ਆ ਦਾਦੀ ਵੀ ਠੀਕ ਆ ਕਦੇ ਇਹ ਵੀ ਆਖਿਆ ਪਤਾ ਮੰਜ ਦੀਆਂ ਜੁਆ ਵੀ ਠੀਕ ਹੋਆ ਉਹ ਜੀਵਾਂ ਥੋੜਾ ਹੁੰਦੀਆ ਉਹ ਅਗਲਾ ਤੁਹਾਡੇ ਟੱਬਰ ਦੇ ਜੀਵਾਂ ਬਾਰੇ ਪੁੱਛ ਰਿਹਾ ਤੁਹਾਨੂੰ ਟੱਬਰ ਦੇ ਜੀ ਜੰਦਾਂ ਕੀ ਆ ਜੀ ਜੰਦ ਦੇ ਵਿੱਚ ਮਨੁੱਖ ਹੁੰਦਾ ਨਰਿੰਦਰ ਸਿੰਘ ਸਰਵਦੀ ਕਿਤਾਬ ਲੈ ਕੇ ਪੜੋ ਤੁਹਾਨੂੰ ਪਤਾ ਲੱਗੇ ਝਟਕਾ ਪ੍ਰਕਾਸ਼ ਵਿੱਚ ਲਿਖਿਆ ਪਕਾਦਾ ਜੀ ਜੰਦ ਦੇ ਵਿੱਚ ਇਨਸਾਨ ਹੁੰਦਾ ਬੰਦਾ ਹੁੰਦਾ ਜਦੋਂ ਪੱਤ ਚਿੱਠੀ ਵਿੱਚ ਪੁੱਛਦੇ ਜੀ ਆ ਜਾਂਦਾ ਕੀ ਹਾਲ ਤੁਹਾਨੂੰ ਕੋ ਪੁੱਛੇ ਤੁਹਾਡੇ ਜੀ ਆ ਜਾਂਦਾ ਕੀ ਹਾਲ ਤੁਸੀਂ ਕਹੋ ਹਾਂ ਠੀਕ ਆ ਵੱਡੇ ਦੇ ਸਿਰ ਤੇ ਜੂਆ ਥੋੜੀਆਂ ਰਹਿ ਗਈਆਂ ਬਸ ਕਦੀ ਇਦਾਂ ਕਿਹਾ ਨਾ ਉਥੇ ਜੀ ਆ ਜਾਂਦਾ ਅਰਥਾ ਠੀਕ ਆ ਮੇਰਾ ਬਾਲ ਬੱਚਾ ਠੀਕ ਆ ਮੇਰਾ ਪੁੱਤਰ ਵੀ ਠੀਕ ਆ ਇਹ ਜਿਹੜੀ ਅੱਜ ਸਾਡੇ ਅੰਦਰ ਵਿਵਾਦ ਚੱਲ ਰਿਹਾ ਸਾਧਾ ਵੱਲੋਂ ਪਾਇਆ ਗਿਆ ਸਵਾਲ ਕਰਿਆ ਕਰੋ ਆ ਸ਼ਬਦੋ ਨੇ ਸਾਹਮਣੇ ਰੱਖਿਆ ਕਰੋ ਸਾਨੂੰ ਇਹ ਅਰਥ ਸਮਝਾ ਦਿਓ ਜੀ ਅਸੀਂ ਸਾਖਣਾ ਛੱਡ ਗਏ ਕੌਣ ਮਾਸ ਕੌਣ ਸਾਤ ਆਵੇ ਕਿਸਮੇ ਪਾਪ ਸਮਾਨੇ ਇਹ ਸਿੱਖੀ ਦਾ ਮੁੱਦਾ ਨਹੀਂ ਮਾਸ ਖਾਣਾ ਕਿ ਨਹੀਂ ਖਾਣਾ ਸਿੱਖੀ ਦਾ ਮੁੱਦਾ ਬਿਲਕੁਲ ਹੀ ਨਹੀਂ ਮੈਂ ਕਹਿਣਾ ਚਾਹਾਂ। ਇਹ ਸਿੱਖੀ ਦਾ ਮੁੱਦਾ ਨਹੀਂ ਹੈ। ਸਿੱਖੀ ਨੇ ਕਲੀਅਰ ਕਰ ਦਿੱਤਾ ਹੈ ਕੌਣ ਮਾਸ ਕੌਣ ਸਾਗ ਖਾਵੇ ਕਿਸਵੇਂ ਪਾਪ ਸਮਾਨੇ। ਇਸ ਨੂੰ ਵਿਵਾਦ ਪੜਾਇਆ ਸਾਧਾ ਨੇ ਦੇਰਦਾਰਾਂ ਨੇ ਪੁੱਛੋ ਜਾ ਕੇ ਉਹਨਾਂ ਨੂੰ। ਉਹਨਾਂ ਦੇ ਸਵਾਲ ਕਰੋ ਜਾ ਕੇ ਸੰਤ ਸੋ ਜੀ ਜਿਹੜੇ ਸ਼ਰਿਆਮ ਸਟੇਜਾਂ ਤੇ ਗੱਲਾਂ ਬੋਲਦੇ ਹਨ। ਬਾਣੀ ਦੇ ਵਿਚਾਰ ਕਲੀਅਰ ਦੱਸ ਰਿਹਾ ਬਾਣੀ ਨੇ ਬਾਰ ਬਾਰ ਸ਼ਬਦੋ ਨਾਲ ਸੰਭ ਰੱਖਿਆ ਕਰੋ ਪਰ ਸ਼ਬਦ ਰੱਖਾਂਗੇ ਤਾਂ ਜੇ ਸਾਨੂੰ ਆਉਂਦਾ ਹੋਏਗਾ ਤਾਂ ਗੁਰੂ ਕੇ ਸਿੱਖੋ ਅਹੀਂ ਪੁੱਛਾਂਗੇ ਤਾਂ ਜੇ ਸਾਨੂੰ ਬਾਣੀ ਬਾਰੇ ਕੋਈ ਪਤਾ ਹੋਏਗਾ